ਓਏ, ਲੰਮੀਆਂ ਵਾਟਾਂ ਖਿੱਚ ਕੇ ਪਾਣੀ ਲੱਭ ਹੀ ਲਿਆ, ਪਰ ਦੂਰ ਬਹੁਤ ਸੀ ਬਈ, ਘੱਟੋ ਘੱਟ 2 ਕਿਲੋਮੀਟਰ ਦੀ ਦੂਰੀ 'ਤੇ ਪਾਣੀ ਮਿਲਿਆ ਆਪਾਂ ਨੂੰ। ਵਾਹਿਗੁਰੂ। ਨਾਲ ਮਿੱਤਰੋ, ਮੋੜ ਬਹੁਤ ਕਲੱਲਾ, ਅੱਗੇ ਨਿਸ਼ਾਨ ਦੇਖ ਰਹੇ ਹੋ ਨਾ, ਉਹਦੀ ਸੇਧ ਨੂੰ ਜਾਣਾ ਆਪਾਂ, ਰਾਈਟ ਸਾਈਡ ਮੁੜਨਾ। ਵਾਹਿਗੁਰੂ, ਵਿਊ ਬਹੁਤ ਸੋਹਣਾ ਬਾਈ।
ਚੱਲੀਏ ਜੀ ਫਿਰ ਆਪਾਂ।
ਚਲੋ ਜੀ, ਚੱਲ ਗਏ। ਅੱਗ ਆਪਾਂ ਲਾਤੀ ਹੈ, ਜਿੰਨਾ ਆਪਾਂ ਗੰਦ ਪਾਇਆ ਸੀ ਸਾਰਾ ਸਮਾਨ ਇਕੱਠਾ ਕਰਕੇ ਅੱਗ ਲਾ ਕੇ ਤੇ ਹੁਣ ਚੱਲਦੇ ਆਂ। ਬਾਈ ਹੋਰੇ ਕਰ ਰਹੇ ਆ ਬੁਰਸ਼ ਤੇ ਬੁਰਸ਼ ਕਰਕੇ ਵਧਦੇ ਆਂ ਗਾਂਹ ਤੇ ਫੋਨ ਕਰਦੇ ਆਂ ਬੰਦ, ਕਿਉਂਕਿ ਆਪਣੀ ਬੈਟਰੀ ਫੋਨ ਦੀ ਬਹੁਤ ਹੀ ਬਹੁਤ ਲੋ ਆ।
ਚਾਰਜ ਵੀ ਇਹਦੇ ਹੀ ਸਾਡੇ ਤਾਂ ਬੰਦ।
ਹਾਂ, ਇਕੱਲਾ ਆਹੀ ਮੇਰੇ ਵਾਲਾ ਫੋਨ ਹੀ ਚਾਰਜ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome ਆ ਤੁਹਾਡਾ ਫੇਰ ਨਵੇਂ ਵਲੌਗ 'ਤੇ। ਤੇ ਅੱਜ ਆਪਣਾ ਦੂਜਾ ਡੇ ਹੋ ਗਿਆ ਜੀ ਆਪਣਾ ਟਰੈਕ ਦਾ, ਟਰੁੰਡ ਦਾ। ਤੇ ਤੁਹਾਨੂੰ ਬਾਹਰਲਾ ਮਾਹੌਲ ਦਿਖਾਉਂਦੇ ਆ। ਸਮਾਂ ਹੋ ਗਿਆ ਜੀ 6 ਵੱਜ ਕੇ 2 ਮਿੰਟ। ਤੇ ਆਹ ਸਮਾਨ ਆਪਣਾ ਇੱਥੇ ਪਈ ਸੀ, ਆਪਾਂ ਰਾਤ ਨੂੰ ਆਹ ਟੋਪੀਆਂ ਟਾਪੀਆਂ ਸਾਰਾ ਕੁਝ ਆਹ ਟੈਂਟ 'ਚ ਰੱਖਤਾ ਸੀ ਆਪਾਂ। ਤੇ ਠੰਡ ਬਹੁਤ ਸੀ ਬਈ। ਤੇ ਬੂਟ ਬਾਟ ਆ ਪਏ। ਹੁਣ ਥੋੜ੍ਹੀ ਜਿਹੀ ਤੁਹਾਨੂੰ ਬਾਹਰ ਦੀ ਨਿਗਾਹ ਮਰਾਉਂਦੇ ਆ ਚੱਪਲਾਂ ਭਾਲ ਕੇ। ਵਾਹਿਗੁਰੂ, ਹੁਣ ਜਿਹੜਾ ਨਜ਼ਾਰਾ ਅੱਖਾਂ ਬੰਦ ਕਰਕੇ ਦੇਖੋ ਮਾੜਾ ਜਿਹਾ, ਠੀਕ ਹੈ?
ਅੱਖਾਂ ਬੰਦ ਕਰਕੇ ਨਹੀਂ ਦੇਖ ਸਕਦੇ।
ਫਿਰ ਖੋਲ ਲਿਓ।
ਦੇਖੋ, ਇਹ ਗੱਲ ਤਾਂ ਹੋ ਸਕਦੀ ਹੈ, ਅੱਖਾਂ ਬੰਦ।
ਹਾਂ, ਪਹਿਲਾਂ ਬੰਦ ਕਰਕੇ ਫਿਰ ਉਦੋਂ ਬਾਅਦ ਹੀ ਖੋਲਣਗੇ ਨਾ।
ਅੱਖਾਂ ਤਾਂ ਨਹੀਂ ਬੰਦ ਕਰ ਸਕਦੇ।
6 ਵਜੇ ਦਾ ਟਾਈਮ ਆ, ਦੇਖੋ ਕਿੰਨਾ ਸੋਹਣਾ ਮਾਹੌਲ ਆ। ਹਵਾ ਚੱਲੀ ਜਾਂਦੀ ਹੈ ਠੰਡੀ ਠੰਡੀ ਤੇ ਲੱਤਾਂ ਥੋੜੀਆਂ ਥੋੜੀਆਂ ਦੁਖੀ ਜਾਂਦੀਆਂ, ਬਾਹਲੀਆਂ ਨਹੀਂ, ਮਾਮੂਲੀ ਜੀਆਂ।
ਲੈਗ ਪ੍ਰੈਸ ਲਵਾਈ ਆ ਵੀਰੇ ਤੇਰੀ ਗੱਲ, ਲੈਗ ਪ੍ਰੈਸ ਲੱਗੀ ਹੈ ਤੇਰੀ ਕਾਹਦੀ ਗੱਲ।
ਹਾਂ, ਤੇ ਮਾਹੌਲ ਜਮਾ ਐ, ਬਹੁਤ ਸੋਹਣਾ ਮਾਹੌਲ ਆ।
ਮੌਸਮ ਜਮਾ ਸਾਫ਼ ਹੋਇਆ ਪਿਆ, ਜਮਾ ਸਾਫ਼ ਹੀ ਹੈ। ਉਹ ਸਾਰੇ ਦਿਖੀ।
ਤੁਹਾਨੂੰ ਸਨੋਲੈਂਡ ਦਿਖਾਵਾਂਗੇ ਅੱਜ ਤੇ ਟਰੁੰਡ ਦਾ ਟੌਪ ਦਿਖਾਵਾਂਗੇ। ਤੇ ਉਹ ਸਾਹਮਣੇ ਜਿਹੜੇ ਬਾਈ ਹੋਰੇ ਥੱਲੇ ਟੈਂਟ ਲਾਇਆ ਸੀ। ਚਲੋ ਮਿਲਦੇ ਆਂ ਫਿਰ ਅੱਗੇ, ਦੇਖਦੇ ਆਂ ਕੀ ਕੁਝ ਕਰਦੇ ਆਂ ਅੱਜ। ਤੇ ਬਣੇ ਰਹੋ ਵਲੌਗ ਨਾਲ ਤੇ ਵਲੌਗ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਬਈ ਸਾਰੇ।
ਅੱਗੇ ਬਣੇ ਰਹੋ ਬਾਈ, ਅੱਗੇ ਨਜ਼ਾਰੇ ਹੀ ਦਿਖਾਉਣੇ ਆ ਤੁਹਾਨੂੰ ਅੱਜ, ਬਣੇ ਰਹੋ। ਅੱਜ ਉੱਥੇ ਲੈ ਕੇ ਨਾ ਉਹ ਪਹਾੜ ਤੇ, ਬਰਫ਼ ਵਾਲੇ ਤੇ।
ਦੇਖੋ ਘਰ ਕਿੰਨੇ ਕਲੀਅਰ ਦਿਖਦੇ ਆ ਨਾ।
ਪੂਰਾ ਮੈਕਲੋਡਗੰਜ ਹੈ।
ਮੈਕਲੋਡਗੰਜ ਤੇ ਧਰਮਸ਼ਾਲਾ।
ਬਾਈ ਯਾਰ, ਜੰਨਤ ਹੈ।
ਆਹ ਜਿਹੜਾ ਸੁਬਹ ਸੁਬਹ ਉੱਠ ਕੇ ਸਵਾਦ ਆਉਂਦਾ ਨਾ।
ਕੁਦਰਤ ਭੈਣ, ਕੋਈ ਪੋਲੂਸ਼ਨ ਨਹੀਂ, ਜਮਾ ਸਾਫ਼ ਹਵਾ। ਪਤਾ ਲੱਗਦਾ ਵੀ ਹਾਂ ਵੀ ਇੱਕ ਸਾਫ਼ ਹਵਾ ਅੰਦਰ ਜਾ ਰਹੀ ਆ ਤਾਂ ਅੰਦਰੋਂ ਵੀ ਪੂਰਾ ਫਰੈਸ਼ਨੈਸ ਆ ਰਹੀ ਹੈ ਵੀ ਹਾਂ ਵੀ ਸਵਾਦ ਹੈ। ਉਧਰ ਦੇਖੋ ਤੁਸੀਂ ਹੁਣ ਪਹਾੜਾਂ ਕੰਨੀ ਉਧਰ ਨੂੰ।
ਪੂਰਾ ਨੈਚੁਰਲ ਕੰਮ ਆ।
ਆ ਟੈਂਟ ਆਪਣਾ, ਟੈਂਟ ਨੇ ਬਹੁਤ ਸਾਥ ਦਿੱਤਾ ਵੀ ਜਮਾ ਪਾਲਾ ਅੰਦਰ ਨਹੀਂ ਆਇਆ ਇਹਦੇ ਕੋਈ ਹਵਾ।
ਬਹੁਤ ਜ਼ਿਆਦਾ ਬਈ, ਇੰਨੀ ਠੰਡ ਆ ਹੁਣ ਵੀ।
ਪੂਰੇ ਨਜ਼ਾਰੇਦਾਰ ਨੀਂਦ ਲਈ ਆ, ਟੌਰ ਨਾਲ ਸੁੱਤੇ ਆ।
ਉੱਥੇ ਟੈਂਟ ਲੱਗੇ ਹੋਏ ਆ। ਅੱਛਾ, ਮੈਂ ਕਿ ਲਾਈਟ ਕਾਹਦੀ ਜਗਦੀ ਆ, ਛੋਟੇ ਛੋਟੇ ਦਿਖਦੇ ਆ ਪਰ ਉਹ ਦਿਖ ਰਹੇ ਆ।
ਉਹ ਟੈਂਟ ਲੱਗੇ ਹੋਏ ਆ।
ਅੱਛਾ, ਉਹ ਰਸਤਾ ਹੈ ਦੂਜਾ।
ਰਸਤਾ ਵੀ ਆ। ਤੇ ਇਹ ਆਪਣਾ ਕਿੰਨੇ ਹਜ਼ਾਰ ਫੁੱਟ ਤੇ ਆ ਬੈਠੇ ਆ ਆਪਾਂ ਹੁਣ?
ਬਾਈ, ਆਪਾਂ 5800 ਫੁੱਟ ਤੇ ਆ।
5800 ਫੁੱਟ ਤੇ ਆ। 9200 ਫੁੱਟ ਤੇ ਕਿਆ ਟੈਂਟ।
ਉਹ ਜਿਹੜੀ ਉਹ ਲਾਈਟ ਕਹਿੰਦੇ ਸੀ ਨਾ, ਇੱਕ ਲਾਈਟ ਜਗੀ ਜਾਂਦੀ ਆ, ਉਹ ਰਸਤਾ ਆ, ਉਹ ਕੈਫੇ।
ਓਕੇ ਆ ਵੀਰ।
ਵੈਰੀ ਗੁੱਡ ਬਾਬੇ।
ਨਜ਼ਾਰਾ।
ਸਤਿ ਸ੍ਰੀ ਅਕਾਲ।
ਚਲੋ ਫਿਰ ਖਾਣ ਨੂੰ ਬਣਾਈਏ ਕੁਛ।
ਹੁਣ ਦਿਖ ਰਹੇ ਆ, ਉਹ ਕੈਫੇ ਆ।
ਰਾਤ ਫੜਾਈ ਸੀ ਬਾਈ ਨੂੰ ਪਾਵਰ ਬੈਂਕ ਇੱਕ ਐਕਸਟਰਾ, ਉਹ ਲੈਣ ਚੱਲੇ ਆ ਹੁਣ ਬਾਈ ਤੋਂ, ਕਿਉਂਕਿ ਜਿਨ੍ਹਾਂ ਕੋਲੇ ਮੰਨ ਲਓ ਟੈਂਟ ਲੈਂਦੇ ਆ ਆਪਦੇ, ਉਹਨਾਂ ਨੂੰ ਸ਼ਾਇਦ ਦਿੰਦੇ ਆ ਇਹ ਸੋਲਰ ਸਿਸਟਮ ਵਾਲੀ ਬਿਜਲੀ ਜੀ। ਬਾਕੀ ਦੇਖੋ ਹੋਇਆ ਕਿ ਨਹੀਂ ਆਪਣਾ ਪਾਵਰ ਬੈਂਕ ਚਾਰਜ। ਇੱਕ ਹੀ ਸੀ, ਇੱਕ ਤਾਂ ਕਰਤਾ ਡਾਊਨ ਤੇ ਚਾਰਜਰ ਚੱਕ ਲਿਆ। 5-7 ਮਿੰਟ ਲਾ ਲਾਂਗੇ, ਫੋਨ ਚਾਰਜ ਕਰ ਲਾਂਗੇ। ਤੇ ਆਹ ਥੱਲੇ ਇੱਥੇ ਕੈਂਪਿੰਗ ਕਰਨੀ ਜਿਹੜੇ ਕੰਪਨੀ ਵਾਲੇ ਆ ਉਹ ਦਿੰਦੇ ਆ, ਉਹ 1000 ਰੁਪਏ ਚ ਕਰਾਉਂਦੇ ਆ ਬਈ, ਸਣੇ ਖਾਣ ਪੀਣ ਹੁੰਦਾ। ਤੇ ਆਪਾਂ ਆਪਦਾ ਹੀ ਲਾਇਆ ਸੀ ਟੈਂਟ। ਕੁਛ ਕੁ ਉੱਧਰ ਲੱਗੇ ਹੋਏ ਆ ਟੈਂਟ, ਉਹ ਪਰਾਂ, ਤੇ ਕੁਛ ਕੁ ਆਹ ਲੱਗੇ ਹੋਏ ਆ ਟੈਂਟ। ਆਪਾਂ ਜਦੋਂ ਜਮਾ ਟੌਪ ਤੇ ਲਾਇਆ ਸੀ। ਦੇਖੋ ਟੈਂਟਾਂ ਦਾ ਮਾਹੌਲ। ਇੰਨੀ ਥੱਲੇ ਉਤਰ ਕੇ ਜਾਣਾ ਪੈਂਦਾ। ਇਹ ਹੋ ਗਿਆ। ਥੱਲੇ ਆ ਗਏ ਸੀ ਆਪਾਂ ਤੇ ਆਹ ਸਾਹਮਣੇ ਕੰਟੀਨਾਂ ਤੁਹਾਨੂੰ ਦਿਖਾਉਨੇ ਆ। ਇਹ ਕੰਟੀਨਾਂ ਹਲੇ ਫਿਲਹਾਲ ਇੱਕ ਹੀ ਖੁੱਲ੍ਹੀ ਆ, ਆਹ ਇੱਕ ਦੋ ਬੰਦ ਆ ਤੇ ਵਿੱਚ ਛੋਟੇ ਛੋਟੇ ਮਤਲਬ ਘਰ ਵੀ ਬਣੇ ਹੋਏ ਆ ਇੱਕ ਦੋ, ਜਿਹੜੇ ਆਪਣੇ ਟਰੈਕਰ ਆ ਕਰਾਉਂਦੇ ਆ ਟਰੈਕ ਵਗੈਰਾ, ਉਹਨਾਂ ਦੇ ਰਹਿਣ ਦਾ ਟਿਕਾਣਾ। ਤੇ ਥੱਲੋਂ ਕੁਛ ਇਸ ਤਰ੍ਹਾਂ ਦਾ ਮਾਹੌਲ ਆ ਬਈ। ਤੇ ਥੱਲੋਂ ਦਿਖਾਉਂਦੇ ਆ ਤੁਹਾਨੂੰ ਸਾਰਾ ਮੈਕਲੋਡਗੰਜ ਤੇ ਧਰਮਸ਼ਾਲਾ। ਮਾਰੋ ਨਿਗਾਹ, ਬਹੁਤ ਸੋਹਣਾ ਲੱਗਦਾ ਥੱਲੋਂ। ਤੇ ਇੱਥੇ ਇੱਕ ਗੱਲ ਹੋਰ ਦੇਖੀ ਵੀ ਕਾਂ ਬਹੁਤ ਆ, ਕਾਂ ਪੈਂਦੇ ਆ ਇੱਥੇ, ਪਰ ਬੰਦੇ ਆਉਂਦੇ ਆ ਇੱਥੇ ਫਿਰ ਵੀ ਬਹੁਤ। ਤੇ ਬਹੁਤ ਸੋਹਣਾ ਮਾਹੌਲ ਆ, ਨਜ਼ਾਰੇ ਆ ਰਹੇ ਨੇ। ਤੇ ਚੱਲਦੇ ਆ ਬਸ ਦਬਾ ਦਬ ਤਾਂਹ ਨੂੰ, ਸਮਾਨ ਸੱਲਾ ਫੜ ਕੇ। ਬਾਈ ਦਾ ਟੈਂਟ ਲੱਭਦੇ ਆ ਹੁਣ, ਕਿਹੜਾ ਟੈਂਟ ਆ, ਸਾਨੂੰ ਟੈਂਟ ਵੀ ਨਹੀਂ ਪਤਾ। ਫੇਰ ਚੱਲ ਕੇ ਵਧੀਆ ਅੱਗੇ। ਹਾਂ, ਬਾਈ ਨੂੰ ਫੜਾਈ ਸੀ ਵੀ ਆਪਾਂ ਪਾਵਰ ਬੈਂਕ, ਇਹ ਤੋਂ ਫੜਦੇ ਆ ਪਾਵਰ ਬੈਂਕ ਹੁਣ। ਲੋ ਬਾਈ, ਮੋਏ ਮੋਏ ਹੋ ਗਈ ਐ, ਪਾਵਰ ਬੈਂਕ ਹੋਈ ਨਹੀਂ ਚਾਰਜ, ਕਹਿੰਦੇ ਲਾਈਟ ਹੈ ਨਹੀਂ ਸੀ ਰਾਤ ਤੇ ਖਾਲੀ ਆ ਪਾਵਰ ਬੈਂਕ, ਐਂ ਜਾਣਾ ਪਊਗਾ। ਤੇ ਫੋਨ ਬੰਦ ਨਾ ਹੋ ਜੇ ਤਾਂ ਕਰਕੇ ਵੀਡੀਓ ਵਾਡੀਓ ਘੱਟ ਹੀ ਬਣਾਵਾਂਗੇ ਬਈ। ਚੱਲਦੇ ਆ ਆਪਣੇ ਟੈਂਟਾਂ ਕੰਨੀ ਤੇ ਕੁਛ ਖਾਣ ਨੂੰ ਬਣਾਉਂਦੇ ਆ, ਪੀਣ ਨੂੰ।
ਕੌਫੀ।
ਕੌਫੀ।
ਉਹ ਪੀਵਾਂਗੇ ਆਪਾਂ।
Okay sir. Black ਹੀ ਪੀਣੀ ਪੈਣੀ ਆ, ਦੁੱਧ ਤਾਂ ਹੈ ਨਹੀਂ।
ਸਟੈਮਿਨਾ ਸਹੀ। ਓ ਯਾਰ, ਮੇਰੀ ਗੱਲ ਤਾਂ ਦੂਜਾ ਗੈਸ ਲਾ ਦੇਣੇ, ਉਹ ਤੋਂ ਪਈ ਕਰਾਉਣਾ ਯਾਰ। ਮਾੜੀ ਬਾਤ ਪਰ ਤੁਸੀਂ ਲਾਉਂਗੇ ਨਾ।
ਕੱਚਾ ਕੁੱਚਾ ਤਾਂ ਹੈ ਨਹੀਂ ਪਾਣੀ। ਉਹ ਬਈ ਮੁੰਡਿਆਂ ਨੇ ਮੈਗੀ ਬਣਾ ਲਈ ਆ। ਕਿੰਨੇ ਮਿੰਟ ਚ ਬਣਾਈ ਆ? 2 ਮਿੰਟਾਂ ਚ ਨਹੀਂ ਬਣਦੀ ਹੁੰਦੀ ਬਈ ਨਾਲੇ।
ਬਣ ਗਈ 2-3 ਮਿੰਟ। ਪਾਣੀ ਤੁਸੀਂ ਪਾਇਆ, ਤੁਹਾਡੀ ਮਿਹਰਬਾਨੀ ਹੈ।
12 ਮਿੰਟ ਲੱਗ ਗਏ ਸਾਨੂੰ ਮੈਗੀ ਬਣਾਉਂਦਿਆਂ ਨੂੰ। ਤੇ ਪਹਾੜਾਂ 'ਚ ਮੈਗੀ ਬਣਾਉਣ ਵਾਲਾ ਵੀ ਆਪਾਂ ਜਿਹੜਾ ਉਹ ਸੁਣਿਆ ਹਨਾ, ਤੁਸੀਂ ਸੁਣਿਆ ਹੀ ਹੋਊਗਾ, ਪਹਾੜਾਂ 'ਚ ਖਾਧੀ ਮੈਗੀ। ਤੇ ਆਪਾਂ ਬਣਾ ਲਈ ਆ ਪਹਾੜਾਂ 'ਚ ਮੈਗੀ। ਤੇ ਖਾਂਦੇ ਆ ਮੈਗੀ, ਫਿਰ ਚੱਲਦੇ ਆ। ਫੋਨ ਦੀ ਬਹੁਤ ਸਮੱਸਿਆ ਆ ਰਹੀ ਹੈ ਕਿਉਂਕਿ ਸਾਰਿਆਂ ਦੇ ਫੋਨ ਲੋ ਹੋਏ ਵੇ ਆ, ਘੱਟ ਘੱਟ ਹੀ ਯੂਜ਼ ਕਰਦੇ ਆ ਤਾਂ ਕਰਕੇ ਫੋਨ। ਜੀ ਸੂਰਜ ਦੇਵਤਾ ਨੇ ਵੀ ਦੇਤੇ ਆ ਦਰਸ਼ਨ, ਤੇ ਮਾੜਾ ਜਿਹਾ ਕੈਮਰੇ ਤੇ ਮਾਰ ਕੇ ਕੱਪੜਾ, ਤੇ ਆਪਾਂ ਵੀ ਕੈਮਰਾ ਕਰਤਾ ਸੂਰਜ ਦੇਵਤਾ ਕੰਨੀ, ਨਿਕਲ ਆਏ ਆ। ਤੇ ਬਹੁਤ ਸੋਹਣਾ ਮਾਹੌਲ ਆ ਤੇ ਆਪਣੇ ਚੋਬਰ ਮੈਗੀ ਮੂਗੀ ਕਰੀ ਜਾਂਦੇ ਆ ਹਿਸਾਬ ਚ।
ਹੋ ਬਈ।
ਠੀਕ ਹੈ। ਮੈਗੀ ਵਧੀਆ, ਮੈਗੀ ਵਧੀਆ ਬਣੀ ਆ।
ਮੈਗੀ ਤੂੰ ਬਣਾਈ ਤਾਂ ਵਧੀਆ ਬਣੂਗੀ।
ਹਾਂ, ਉਹ ਤਾਂ ਗੱਲ ਹੈਗੀ ਆ, ਉਹ ਤਾਂ ਕਹਿਣ ਵਾਲੀ ਗੱਲ ਨਹੀਂ।
ਅੱਜ ਉਹ ਪਾਣੀ ਗਰਮ ਕਰਾਂਗੇ ਮਾੜਾ ਜਿਹਾ। ਕਿਉਂ? ਪਾਣੀ ਮਾਰ ਖਾਵਾਂਗੇ।
ਬਹੁਤ ਸੋਹਣਾ ਮਾਹੌਲ ਆ ਵੀਰੇ।
ਓਏ, ਵਾਹ, ਵਾਹ ਬਾਈ, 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 ਓਏ।
ਕਿਆ ਨਜ਼ਾਰਾ ਹੈ ਹਨਾ ਯਾਰ।
ਬਹੁਤ ਖੂਬਸੂਰਤ, ਅਤਿਅੰਤ ਖੂਬਸੂਰਤ।
ਬਾਜੂ ਇੱਕ ਕਲਿੱਪ ਲਈ ਮਾੜੀ ਸਾਡੀ ਵੀ ਯਾਰ, ਆ ਜਾ ਓਏ।
ਉਹ ਵੀ ਬੂਟ ਪਾ ਲਏ ਆਪਾਂ ਤੇ ਬਾਈ ਹੋਰੇ ਕਰ ਰਹੇ ਟੈਂਟ ਇਕੱਠਾ। ਸ਼ਾਬਾਸ਼ ਮੁੰਡਿਓ। ਉਹ ਮੁੰਡਾ ਤਿਆਰ ਹੋ ਗਿਆ ਪੂਰਾ। ਜੰਨ ਨਹੀਂ ਜਾਣਾ ਆਪਾਂ, ਹੈਂ? ਕੀ ਜਾਣਾ ਜਾਣਾ? ਠੀਕ ਹੈ, ਠੀਕ ਹੈ।
ਰੱਸੀ ਨਹੀਂ ਖੋਲ੍ਹੀ ਹੋਇਆ, ਦਿਖਾ ਦਈਏ ਜਿਹੜਾ ਰਾਤ ਨੱਚਦੇ ਸੀ।
ਹਾਂ, ਸਹੀ ਗੱਲ ਆ ਬਈ। ਲੋ ਜੀ, ਸਫਾਈ ਕਰਕੇ ਹੁਣ ਸਾਰਾ ਸਮਾਨ ਬੰਨ੍ਹ ਲਿਆ ਆਪਾਂ, ਤਿਆਰ ਆ ਪੂਰੇ। ਤੇ ਬਾਈ ਅੱਗ ਉੱਗ ਲਾ ਰਿਹਾ, ਜਿਹੜਾ ਸਮਾਨ ਮਤਲਬ ਰਾਤ ਅਸੀਂ ਖਾਧਾ ਪੀਤਾ ਸੀ, ਸਾਰਾ ਇਕੱਠਾ ਕਰ ਲਿਆ ਸੀ। ਤੇ ਅੱਗ ਲਾ ਕੇ ਫਿਰ ਇੱਥੋਂ ਰਵਾਨਾ ਹੁੰਨੇ ਆ ਗਾਂਹ ਵੱਲ ਨੂੰ। ਤੇ ਰੌਲਾ ਪੈ ਰਿਹਾ ਵੀ ਟੈਂਟ ਕੌਣ ਚੱਕੂਗਾ।
ਸਾਰਿਆਂ ਦਾ ਰੌਲਾ ਵੀ ਟੈਂਟ। ਮੈਂ ਕਿਹਾ ਕੋਈ ਗੱਲ ਨਹੀਂ, ਵਾਰੀ ਵਾਰੀ ਨਾਲ ਚੱਕ ਲਾਂਗੇ ਸਾਰੇ ਤੇ ਐਂ ਵਧੀਆ ਸਫ਼ਰ ਹੋ ਜਾਊਗਾ। ਤੇ ਧੁੱਪ ਬਹੁਤ ਘੈਂਟ ਖਿੜੀ ਪਈ ਆ, ਗਰਮੀ ਹੋਊਗੀ ਰਾਹ 'ਚ। ਤੇ ਬਾਈ ਨੇ ਜੈਕਟ ਪਾ ਲਈ ਆ ਗਰਮੀ ਨੂੰ ਦੇਖ ਕੇ।
ਗਰਮੀ ਨੂੰ ਦੇਖਦੇ ਜੈਕਟ ਪਾਈ ਆ, ਅੱਗੇ ਠੰਡ ਆ ਬ੍ਰੋ।
ਠੰਡ ਕਾਹਦੀ ਅੱਗੇ?
ਇਹ ਤਾਂ ਮੈਂ ਦੱਸੀ, ਪੈਰਾਂ 'ਚ ਲਿੱਟਦੀ ਫਿਰੂ ਜੈਕਟ, ਤੁਹਾਨੂੰ ਮੈਂ ਵੀਡੀਓ ਬਣਾ ਕੇ ਦਿਖਾਊਂਗਾ।
ਪੈਦਲ ਹੈ ਜੀ, ਤਾਂ ਇਹਨੇ ਪਾ ਲਈ ਇਹ।
ਮੈਂ ਦੱਸੀ ਜਾਂਦਾ ਜੈਕਟ ਜੀ ਪੈਰਾਂ 'ਚ ਲਿੱਟਦੀ ਫਿਰੂ।
ਪੈਦਲ ਕੌਣ ਹੈ?
ਦੇਖਦੇ ਆ, ਦੇਖੀ ਜਾਂਦਾ ਕਿਹੜਾ ਕੀ ਕੁਛ ਦਿਖਾਉਂਦਾ।
ਚੱਲੀਏ ਕਾਜੀ ਫਿਰ ਆਪਾਂ।
ਚਲੋ ਜੀ, ਚੱਲ ਗਏ। ਅੱਗ ਆਪਾਂ ਲਾਤੀ ਹੈ, ਜਿੰਨਾ ਆਪਾਂ ਗੰਦ ਪਾਇਆ ਸੀ ਸਾਰਾ ਸਮਾਨ ਇਕੱਠਾ ਕਰਕੇ ਅੱਗ ਲਾ ਕੇ ਤੇ ਹੁਣ ਚੱਲਦੇ ਆਂ। ਬਾਈ ਹੋਰੇ ਕਰ ਰਹੇ ਆ ਬੁਰਸ਼ ਤੇ ਬੁਰਸ਼ ਕਰਕੇ ਵਧਦੇ ਆਂ ਗਾਂਹ ਤੇ ਫੋਨ ਕਰਦੇ ਆਂ ਬੰਦ, ਕਿਉਂਕਿ ਆਪਣੀ ਬੈਟਰੀ ਫੋਨ ਦੀ ਬਹੁਤ ਹੀ ਬਹੁਤ ਲੋ ਆ।
ਚਾਰਜ ਵੀ ਇਹਦੇ ਹੀ ਸਾਡੇ ਤਾਂ ਬੰਦ।
ਹਾਂ, ਇਕੱਲਾ ਆਹੀ ਮੇਰੇ ਵਾਲਾ ਫੋਨ ਹੀ ਚਾਰਜ ਆ, ਹੋਰ ਬਾਈ ਹੋਰੇ ਬੁਰਸ਼ ਕਰੀ ਜਾਂਦੇ ਆ ਤੇ
ਉਹ ਬੁਰਸ਼ ਕਰੀ ਜਾਂਦੇ ਆ। ਸੂਰਜ ਨਿਕਲਿਆ ਪੂਰਾ ਤੇ ਹੁਣ ਚੱਲਦੇ ਆ ਆਪਾਂ ਤਾਂਹ ਨੂੰ, ਉਧਰ ਨੂੰ ਜਾਣਾ ਪੂਰਾ ਉੱਪਰ।
ਤੇ ਸਵਾਦ ਵਾਲੀ ਗੱਲ ਬਾਈ, ਫੁੱਲ ਨਜ਼ਾਰਾ ਆ ਰਿਹਾ।
ਪੂਰਾ।
ਹਾਂ, ਤੇ ਚਲੋ ਚੱਲਦੇ ਆਂ ਫਿਰ, ਮਿਲਦੇ ਆਂ ਗਾਂਹ ਬਾਈ।
ਓਕੇ, ਅੱਗੇ ਜਾ ਕੇ ਦਿਖਾਵਾਂਗੇ ਤੁਹਾਨੂੰ, ਟਰੁੰਡ ਦਿਖਾਵਾਂਗੇ ਸਿੱਧਾ ਉੱਪਰ ਹੀ। ਟਰੁੰਡ ਹੀ ਹੈ ਵੈਸੇ ਉੱਪਰ ਜਮਾ ਹਾਈਐਸਟ ਟੌਪ ਪੁਆਇੰਟ ਤੇ ਜਾ ਕੇ ਫਿਰ ਦਿਖਾਉਣਾ ਤੁਹਾਨੂੰ। ਓਕੇ ਜੀ।
ਓਕੇ। ਉੱਥੋਂ ਆਏ ਆ ਬਾਈ, ਉਹ ਜਿੱਥੇ ਟੈਂਟ ਜਿਹੇ ਪਏ ਆ। ਤੁਰੇ ਜਾਂਦੇ ਆ ਵੀ ਹੌਲੀ ਹੌਲੀ, ਤੂੜੀ ਬਾਟੀ ਰਹਿ ਗਈ ਹੁਣ। ਮਾਹੌਲ ਦੇਖੋ ਕਿੰਨਾ ਸੋਹਣਾ। ਓਕੇ ਜਮਾ।
ਜਮਾ ਜਮਾ। ਗੁੜ ਨੇ ਵੀ ਬਾਹਾਂ ਖੋਲ੍ਹ ਦਿੱਤੀਆਂ ਉਧਰ।
ਪੂਰਾ ਨੇਚਰ ਦਾ ਆਨੰਦ ਮਾਰ ਰਿਹਾ।
ਫੁੱਲ। ਉਤਰਾਈ ਆ ਗਈ।
ਉਤਰਾਈ ਆ ਗਈ ਹੁਣ, ਕਹਿੰਦੇ ਇਹ ਪੈਰਾਂ ਦੇ ਟਾਇਰ ਭਰਨੇ ਆ ਮੇਰੇ ਵੀਡੀਓ।
ਉਹ ਸਾਹਮਣੇ ਦਿਖਾ ਦੇ ਆਪਣੀ ਮੰਜ਼ਿਲ।
ਉਹ ਨੀਲਾ ਟੈਂਟ ਆ ਜਿੱਥੇ। ਸਨੋਲੈਂਡ ਇਹਦੇ ਪਿੱਛੇ ਆ ਬਈ ਕਹਿੰਦੇ। ਤੇ ਟਰੁੰਡ ਦੇ ਟੌਪ ਤੇ ਪਹੁੰਚ ਗਏ ਆ ਮੁੰਡੇ ਤੇ ਖੁਸ਼ੀ ਦੇਖੋ ਮੁੰਡਿਆਂ ਦੇ ਚਿਹਰਿਆਂ ਤੇ ਬਹੁਤ ਆ। ਆਹ ਬੋਰਡ ਆ ਗਿਆ।
ਹੱਲਾ ਗੁੱਲਾ, ਹਾਲੇਲੂਇਆ।
ਬੋਰਡ ਆ ਗਿਆ ਬਈ ਟਰੁੰਡ ਦਾ।
ਮੋਰਚਾ ਫਤਿਹ।
9875।
2875 ਵੀਰ।
ਉਹ ਸੌਰੀ, 2875।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਗਏ ਜੀ ਮੁੰਡੇ ਆ।
ਮੋਰਚਾ ਫਤਿਹ ਕਰਤਾ ਬਾਈ।
ਬਠਿੰਡੇ ਵਾਲੇ।
ਸਹੀ 20 ਮਿੰਟ ਚ ਕਰਤਾ ਵਾਲਾ ਤਾਂ।
ਉਹ ਬਾਈ ਮਿੱਤਰੋ, ਪਹੁੰਚ ਗਏ ਆਪਾਂ ਟਰੁੰਡ ਟਰੈਕ ਦੇ ਜਮਾ ਟੌਪ ਤੇ, 2875 ਮੀਟਰ ਦੇ ਉੱਤੇ ਆ ਆਪਾਂ, ਸਭ ਤੋਂ ਉੱਚੇ ਆ ਮਤਲਬ ਐਲਟੀਟਿਊਡ। ਤੇ ਇਹ ਤੋਂ ਬਾਅਦ ਚੱਲਦੇ ਆਪਾਂ ਸਨੋ ਲਾਈਨ ਕੰਨੀ। ਤੇ ਮਾਹੌਲ ਦੇਖੋ, ਬਹੁਤ ਸੋਹਣਾ ਮਾਹੌਲ ਆ ਤੇ ਤੁਹਾਨੂੰ ਸਨੋ ਲਾਈਨ ਦਿਖਾਉਂਦੇ ਆ। ਤੇ ਨਿਗਾਹ ਮਾਰੋ ਆਸੇ।
ਆਇਆ ਕਰੋ, ਕੋਈ ਗੱਲ ਨਹੀਂ, ਮਾੜਾ ਮੋਟਾ ਕੰਮ ਔਖਾ ਵੀ ਹੈ।
ਦਬਣਾ ਨਹੀਂ। ਚਲੋ ਮੁੰਡੇ, ਚੱਲ ਗਏ ਫਿਰ, ਰੈਡੀ ਹੋ?
ਚਲੋ ਬਾਈ।
ਚਲੋ ਜੀ। ਆ ਰਿਹਾ ਮੁੰਡਿਓ ਨਜ਼ਾਰਾ।
ਪੂਰਾ ਬਾਈ, ਪੂਰਾ।
ਇੱਕ ਆਪਾਂ ਮੈਮਰੀ ਕ੍ਰੀਏਟ ਕਰੀ ਜਾਂਦੇ ਆ ਇਹ ਫਿਊਚਰ ਵਾਸਤੇ, ਦੇਖਿਆ ਕਰਾਂਗੇ ਨਾ ਵੀਡੀਓ ਆਪਦੀਆਂ ਕਿ ਹਾਂ ਵੀ ਇਹੋ ਜਿਹੇ ਟਰੈਕ ਵੀ ਕੀਤੇ ਆ।
ਤੇਰਾ ਡੈਡੀ ਇੱਥੇ ਆ ਗਿਆ ਹੋਇਆ, ਪ੍ਰਹਲਾਦ ਦਾ ਮੁੰਡਾ।
ਹਾਂ।
ਪ੍ਰਹਲਾਦ ਦੇ ਪੋਤੇ ਗੱਲਾਂ ਕਰਿਆ ਕਰਨਗੇ।
ਆਪਾਂ ਤਾਂ ਵਿਆਹ ਹੀ ਨਹੀਂ ਕਰਾਉਣਾ। ਕਿਹੜੀਆਂ ਗੱਲਾਂ ਕਰੀ ਜਾਂਦੇ ਤੁਸੀਂ?
ਜਿਹੜੀ ਨੂੰ ਲਾਰਿਆਂ 'ਚ ਰੱਖਦਾ ਉਹ।
ਕਿਹੜੀ ਲਾਰਿਆਂ 'ਚ?
ਹਾਂ।
ਕਿਸੇ ਨੂੰ ਨਹੀਂ ਰੱਖਦੇ ਆਪਾਂ। ਉਵੇਂ ਬੋਰਡ ਸਿੱਟੀ ਜਾਂਦੇ।
ਨਾ ਇਹਨਾਂ ਚੀਜ਼ਾਂ ਤੋਂ ਵੀ ਸਾਈਕਲ ਜਾਓ।
ਉਹਦਾ।
ਨਾਲ ਮਿੱਤਰੋ, ਮੋੜ ਬਹੁਤ ਕਲੱਲਾ ਅੱਗੇ, ਨਿਸ਼ਾਨ ਦੇਖ ਰਹੇ ਹੋ ਨਾ, ਉਹਦੀ ਸੇਧ ਨੂੰ ਜਾਣਾ ਆਪਾਂ, ਰਾਈਟ ਸਾਈਡ ਮੁੜਨਾ। ਵਾਹਿਗੁਰੂ, ਵਿਊ ਬਹੁਤ ਸੋਹਣਾ ਬਾਈ। ਫੋਨ ਪਾ ਲਗੇ ਜੇਬ 'ਚ ਹੁਣ। ਲੋ ਬਈ, ਦਰਖਤਾਂ 'ਚੋਂ ਆਪਾਂ ਹੁਣ ਰੜੇ ਜਿਹੇ ਥਾਂ 'ਚ ਆ ਗਏ ਆ ਤੇ ਪੱਥਰ ਹੀ ਪੱਥਰ ਆ ਇੱਥੇ, ਦਰਖਤ ਰਹਿ ਗਏ ਥੱਲੇ। ਤੇ ਸਾਹਮਣੇ ਉਹੀ ਪਹਾੜ ਜਿਹੜੇ ਸਾਨੂੰ ਕੱਲ੍ਹ ਦਿਖਾ ਰਹੇ ਸੀ ਆਪਾਂ ਦੂਰੋਂ, ਅੱਜ ਨੇੜੇ ਆ ਗਏ ਆ ਆਪਾਂ ਜਮਾਂ ਪਹਾੜਾਂ ਦੇ। ਚੱਲੀ ਜਾਂਦੇ ਆ ਬਸ ਆਪਦੀ ਰਫ਼ਤਾਰ 'ਚ, ਬਾਈ ਹੋਰੇ ਪਿੱਛੇ ਆਈ ਜਾਂਦੇ ਆ। ਤੇ ਸਨੋ ਲਾਈਨ 5-7 ਮਿੰਟਾਂ ਦੀ ਰਹਿ ਗਈ, ਉਹ ਵੀ ਤੁਹਾਨੂੰ ਜਾ ਕੇ ਦਿਖਾਉਂਦੇ ਆ। ਬਹੁਤ ਸੋਹਣਾ ਮਾਹੌਲ ਆ। ਮੌਕਾ ਮਿਲਿਆ ਬਾਈ, ਤੁਸੀਂ ਵੀ ਜ਼ਰੂਰ ਆਇਓ, ਪਰ ਸਮਾਨ ਘੱਟ ਤੋਂ ਘੱਟ ਲੈ ਕੇ ਆਇਓ ਆਪਦਾ, ਸਮਾਨ ਨਾ ਇੰਨਾ ਨਾਲ ਲੈ ਕੇ ਆਇਓ, ਖਾਣ ਪੀਣ ਨੂੰ ਲੈ ਕੇ ਆਇਓ ਸਾਰਾ ਸਮਾਨ। ਚਲੋ ਤੁਰੇ ਚੱਲਦੇ ਹਾਂ। ਸਨੋ ਲਾਈਨ, ਲਓ ਜੀ, ਪਹੁੰਚ ਗਏ ਆਪਾਂ ਸਨੋ ਲਾਈਨ। 5-7 ਮਿੰਟਾਂ ਦਾ ਕਿਹਾ ਸੀ ਤੁਹਾਨੂੰ ਤੇ 5-7 ਮਿੰਟਾਂ 'ਚ ਆਪਾਂ ਪਹੁੰਚ ਗਏ ਆ। ਤੇ ਆ ਸਾਹਮਣੇ ਨਿੱਕੇ ਮੋਟੇ ਕੈਂਪ ਲੱਗੇ ਹੋਏ ਆ ਸਾਰੇ। ਇੱਕ ਮੈਨੂੰ ਲੱਗਦਾ ਕੰਟੀਨ ਹੈ ਇਹ ਸਾਰੀ। ਨਿਗਾਹ ਮਾਰੋ ਚਾਰੇ ਪਾਸੇ, ਕਿੰਨਾ ਸੋਹਣਾ ਮਾਹੌਲ ਆ, ਦਿਲ ਖੁਸ਼ ਹੁੰਦਾ ਬਾਕੀ ਇੱਥੇ ਆ ਕੇ। ਇਹ ਸਨੋ ਲਾਈਨ ਦਾ ਟਰੁੰਡ ਟਰੈਕ ਤੋਂ 5 ਕੁ ਕਿਲੋਮੀਟਰ ਦਾ ਹੋਊਗਾ ਟਰੈਕ। ਸੋਹਣਾ ਟਰੈਕ ਆ, ਰਾਹ ਬਹੁਤ ਸੋਹਣੇ ਆ, ਤੁਸੀਂ ਆਓਗੇ ਤੁਹਾਨੂੰ ਫੇਰ ਪਤਾ ਲੱਗੂਗਾ। ਤੇ ਬਾਕੀ ਆ ਸਨੋ ਲਾਈਨ ਦੀ ਗੱਲ ਆ ਬਾਈ।
ਬਾਕੀ ਯਾਰ ਜਿਹਦੇ 'ਚ ਥੋੜਾ ਮੋਟਾ ਸਟੈਮਿਨਾ ਵਧੀਆ ਤੇ ਆਪਣਾ ਹੈਗਾ, ਥੋੜਾ ਟਾਈਮ ਹੈਗਾ, ਕਰ ਸਕਦਾ, ਜ਼ਰੂਰ ਕਰਨਾ ਚਾਹੀਦਾ, ਸੋਹਣੀਆਂ ਚੀਜ਼ਾਂ।
ਜ਼ਰੂਰੀ ਹੈ, ਨਾਲੇ ਸੋਹਣੀਆਂ ਚੀਜ਼ਾਂ ਐ, ਪਤਾ ਲੱਗਦਾ, ਨਾਲੇ ਆਪਦੇ ਸਰੀਰ ਦਾ ਪਤਾ ਲੱਗਦਾ, ਕਿਉਂਕਿ ਹੁਣ ਟਾਈਮ ਹੈਗਾ ਆਪਣੇ ਕੋਲੇ ਹਨਾ, ਜਵਾਨੀ ਆ, ਆਪਾਂ ਕਰ ਸਕਦੇ ਹਾਂ।
ਇਹ ਤਾਂ ਗੱਲ ਹੈ।
ਬੁਢਾਪੇ 'ਚ ਇਹ ਕਦੇ ਵੀ ਨਹੀਂ ਹੋ ਸਕਦੇ ਇਹੋ ਜਿਹੇ ਟਰੈਕ। ਕਿਉਂ ਬਾਈ?
ਹਾਂ, ਇਹ ਗੱਲ ਹੈਗੀ ਆ ਬਾਈ।
ਤੇ ਬਾਕੀ ਇੱਥੇ ਪੈ ਕੇ ਜਿਹੜਾ ਸਕੂਨ ਆਉਂਦਾ, ਆਹ ਲਟੇ ਪਏ ਆ। ਹੁਣ ਬਾਈ ਹੋਰੇ ਆ ਰਹੇ ਆ, ਮਾੜਾ ਜਿਹਾ ਪਿੱਛੇ ਰਹਿ ਗਏ ਸੀ, ਉਹਨਾਂ ਦੀ ਵੇਟ ਕਰਦੇ ਆ ਤੇ ਫਿਰ ਦਿੰਦੇ ਆ ਕੁਝ ਖਾਣ ਪੀਣ ਨੂੰ ਬਣਾਉਂਦੇ ਆ। ਭੁੱਖ ਬਹੁਤ ਲੱਗੀ ਵੀ ਆ ਬਾਈ ਤੇ ਠੰਡ ਹੈਗੀ ਆ ਥੋੜੀ ਥੋੜੀ, ਠਰੀ ਜਾਂਦੇ ਹੱਥ ਪੈਰ, ਪਰ ਇੰਨੀ ਨਹੀਂ ਹੈਗੀ, ਧੁੱਪ ਨੇ ਆਪਾਂ ਨੂੰ ਬਚਾਇਆ ਹੋਇਆ। ਤੇ ਸੂਰਜ ਐ ਪੂਰਾ ਖੁਸ਼ ਹੈ ਅੱਜ। ਅੱਜ ਉਹ ਬੱਦਲਵਾਈ ਜੀ ਹੈ ਨਹੀਂ ਕੱਲ੍ਹ ਵਾਂਗੂ, ਜਿਵੇਂ ਕੱਲ੍ਹ ਨਹੀਂ ਸੀ, ਕਦੇ ਧੁੰਦ ਪੈ ਜਾਂਦੀ ਸੀ, ਕਦੇ ਕਿਣਮਿਣ ਹੋ ਜਾਂਦੀ ਸੀ। ਕੱਲ੍ਹ ਤਾਂ ਬਹੁਤ ਕੁਝ ਹੋਇਆ, ਪਰ ਅੱਜ ਠੀਕ ਆ ਕੰਮ, ਘੈਂਟ ਆ।
ਚਲੋ ਮਿਲਦੇ ਆਂ ਫੇਰ, ਬਣਾਉਂਦੇ ਆਂ ਜਦੋਂ ਕੁਝ ਖਾਣ ਨੂੰ ਬਣਾਇਆ, ਫੇਰ ਇੱਕ ਅੱਧਾ ਸ਼ਾਟ ਲਵਾਂਗੇ। ਸੋਹਣਾ ਮਾਹੌਲ। ਇਹ ਹੈ ਜੀ ਸਨੋ ਲਾਈਨ, ਇਹਨੂੰ ਸਨੋ ਲਾਈਨ ਕਹਿੰਦੇ ਆ। ਹੁਣ ਫਿਲਹਾਲ ਇਹ 'ਚ ਬਰਫ਼ ਹੈ ਨਹੀਂ, ਜਦੋਂ ਮਹੀਨੇ ਕੁ ਨੂੰ ਪੈਣ ਲੱਗ ਜੂ ਬਰਫ਼ ਤੇ ਟਰੈਕ ਵੀ ਘਟ ਜੂਗਾ, ਲੋਕ ਘੱਟ ਆਉਣ ਲੱਗ ਜਾਣਗੇ ਤੇ ਖੂਬਸੂਰਤੀ ਫੇਰ ਇਹਦੀ ਵੱਧ ਜੂਗੀ। ਚਲੋ, ਆਹ ਮਾਹੌਲ ਦੇਖੋ ਆਸੇ ਪਾਸੇ, ਬਹੁਤ ਸੋਹਣਾ। ਕਿ ਮੁੰਡੇ ਆ ਜਾ, ਗਾਂਹ ਜਾਣਾ ਤਾਂ ਹੋਰ ਵੀ ਹੈਗਾ।
ਹੈਲੋ ਗਾਇਸ ਵੀਰੇ, ਆਪਾਂ ਪਹੁੰਚ ਗਏ ਅੱਜ।
ਹਾਂ।
ਤੁਹਾਡੇ ਵਾਲੇ ਪਾਸੇ ਦੀ ਹੈ ਨਾ। ਹੈਲੋ ਗਾਇਸ ਵੀਰੇ।
ਗਾਇਸ ਵੀਰੇ। ਕਿਰਨਾ ਬਠਿੰਡਾ। ਆ ਜਾਓ, ਆ ਜਾਓ, ਆ ਜਾਓ। ਤੇਰੇ ਸ਼ਾਟ ਲਈ ਜਾਣਾ, ਆ ਜਾ, ਆ ਜਾ।
ਦੋ ਤਿੰਨ ਤੇ।
ਦੁਕਾਨਦਾਰ ਨੇ ਬਈ ਪਾਣੀ ਦੱਸਿਆ ਸੀ, ਦੇਖੋ ਮਿਲਦਾ ਕਿ ਨਹੀਂ, ਭਰਨ ਆਏ ਆ ਥੱਲੋਂ। ਉੱਤੋਂ ਥੱਲੇ ਆਏ ਆ, ਹੁਣ ਪਾਈਪਾਂ ਕੋਲੇ ਚੱਲਦੇ ਆ, ਪਰ ਮੈਨੂੰ ਲੱਗਦਾ ਨਹੀਂ ਪਾਣੀ ਹੋਊਗਾ, ਬੋਤਲਾਂ ਖਾਲੀ। ਤੇ ਆਹ ਨਜ਼ਾਰਾ। ਲਓ ਬਈ, ਲੰਮੀਆਂ ਵਾਟਾਂ ਖਿੱਚ ਕੇ ਪਾਣੀ ਲੱਭ ਹੀ ਲਿਆ, ਪਰ ਦੂਰ ਬਹੁਤ ਸੀ ਬਈ, ਘੱਟੋ ਘੱਟ 2 ਕਿਲੋਮੀਟਰ ਦੀ ਦੂਰੀ 'ਤੇ ਪਾਣੀ ਮਿਲਿਆ ਆਪਾਂ ਨੂੰ। ਵਾਹਿਗੁਰੂ। ਮਿਲ ਹੀ ਗਿਆ ਪਾਣੀ ਹੈ। ਵਾਹਿਗੁਰੂ। ਹੁਣ ਭਰਾਂਗੇ ਬਈ ਬੋਤਲਾਂ। ਨੇੜੇ ਆ ਗਏ ਬਈ, ਉਹ ਨੇੜੋਂ ਦੇਖ ਲਓ ਸਨੋ ਲਾਈਨ। ਬਰਫ਼ ਹੈ ਨਹੀਂ ਹੁਣ ਉੱਤੇ, ਐ ਜਮਾਂ ਬੱਦਲ ਹੋਏ ਪਏ ਆ। ਨਜ਼ਾਰਾ ਬਈ, ਇੱਥੇ ਆ ਕੇ ਪਤਾ ਲੱਗਦਾ ਹਰ ਇੱਕ ਚੀਜ਼ ਦੀ ਕੀਮਤ ਦਾ। ਪਾਣੀ ਉਹ 3 ਕਿਲੋਮੀਟਰ ਦੂਰੋਂ ਲੈਣ ਆਏ ਅਸੀਂ ਸਪੈਸ਼ਲ ਪਾਣੀ।
ਬਸ ਹੁਣ ਇਹਨੂੰ ਰੱਖ ਦੇ ਕੇਰਾਂ।
ਮੁੰਡੇ ਮੈਗੀ ਬਣਾ ਰਹੇ ਆ, ਬਟਰ ਪਾ ਕੇ, ਬ੍ਰੈਡ ਸਿੱਟ ਕੇ। ਆਉਣ ਦੋ, ਇੱਧਰ ਵੀ ਉਡੀਕੀ ਜਾਂਦੇ ਆ ਇਹ ਕਦੋਂ ਤਿਆਰ ਹੋਊਗਾ ਸਮਾਨ। ਹੈਂ?
ਟਾਈਮ ਲੱਗਦਾ ਨਾ, ਚੰਗੀ ਚੀਜ਼ ਬਣਨ ਟਾਈਮ ਲੱਗਦਾ।
ਲੋ ਜੀ, ਹੁਣ ਆਪਾਂ ਕਰਤੀ ਹੈ ਵਾਪਸੀ ਤੇ ਚੱਲੇ ਆ ਥੱਲੇ ਹੁਣ। ਆਹ ਰਾਹ ਸੌਖਾ ਬਈ ਪਹਿਲਾਂ ਵਾਲੇ ਰਾਹ ਨਾਲੋਂ, ਜਿਹੜਾ ਟਰੈਕ ਦੇ ਨਾਲ ਹੀ ਆ। ਪਹਿਲਾਂ ਆਪਾਂ ਪਹਾੜਾਂ ਉੱਤੋਂ ਦੀ ਆਏ ਸੀ, ਹੁਣ ਆਪਾਂ ਜਾ ਰਹੇ ਹਾਂ ਪਹਾੜਾਂ ਤੋਂ ਪਰਲੇ ਪਾਸੇ ਵਾਲੀ। ਇੱਕ ਵਧੀਆ ਟਰੈਕ ਬਣਾ ਰੱਖਿਆ ਸਿੱਧਾ ਜਿਹਾ, ਮਤਲਬ ਇਹਦੇ ਉੱਤੋਂ ਪਹਾੜਾਂ ਉੱਤੋਂ ਦੀ ਚੜ੍ਹਨ ਦੀ ਲੋੜ ਨਹੀਂ ਪੈਂਦੀ। ਪੱਥਰ ਪੁੱਥਰ ਰੱਖ ਕੇ ਐਂ ਬਣਾਇਆ ਹੋਇਆ ਟਰੈਕ। ਤੇ ਚਲੋ ਤੁਹਾਨੂੰ ਗਾਂਹ ਮਿਲਦੇ ਹਾਂ। ਹੁਣ ਆਪਾਂ ਧਰਮਸ਼ਾਲਾ ਦੇਖਦੇ ਹਾਂ, ਅੱਜ ਕਿੱਥੇ ਸਟੇ ਕਰਦੇ ਹਾਂ, ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਫੋਨ ਲੋ ਹੋਏ ਪਏ ਸੀ, ਫੋਨ ਫਾਨ ਵੀ ਚਾਰਜ ਕਰਨੇ ਆ। ਤੇ ਇੱਕ ਵਾਰੀ ਖੂਬਸੂਰਤੀ ਕੰਨੀ ਨਿਗਾਹ ਫੇਰ ਮਾਰ ਲਓ ਜਾਂਦੇ ਜਾਂਦੇ।
ਟਰੈਕ ਤੋਂ ਬਾਅਦ ਉਦੋਂ ਵੀ ਸਿਰੇ ਰਾਸਤੇ ਆ ਗਏ ਨਾ, ਸਿਰਾ ਸਿਰਾ ਕਹਿੰਦੇ ਨੇ ਇਹਨੂੰ। ਉੱਚੇ ਉੱਚੇ ਦਰਖਤ ਆ ਤੇ ਧੁੰਦ ਦਾ ਮਾਹੌਲ ਆਸੇ ਪਾਸੇ ਹਨਾ, ਤੇ ਉਹ ਨਿੱਕੀ ਜਿਹੀ ਵੈਨ ਲੱਗੀ ਹੋਈ ਆ, ਖਾਣਾ ਪੀਣਾ ਕੁਛ ਖਾ ਸਕਦਾ ਬੰਦਾ ਇੱਥੋਂ। ਕਿਵੇਂ ਰਿਹਾ ਐਕਸਪੀਰੀਅੰਸ?
ਬਹੁਤ ਵਧੀਆ। ਐਂਡ
ਪਹਿਲੀ ਵਾਰ ਗਿਆ ਸੀ ਹਨਾ, ਫਿਰ ਵੀ ਬਹੁਤ ਹਿੰਮਤ ਮਾਰੀ ਯਾਰ, ਬਹੁਤ ਘੈਂਟ।
ਦੇਖੋ ਇੱਧਰ ਦਰਖਤ ਦੇਖੋ ਆਹ ਵਾਲੇ। ਇਹ ਉਹੀ ਆ ਜਿਹੜੇ ਆਪਣੇ ਕੀ ਕਹਿੰਦੇ ਹੁੰਦੇ ਆ,
ਕਿੱਕਰਾਂ ਹੀ ਆ, ਪਹਾੜੀ ਕਿੱਕਰਾਂ ਇਹ।
ਬਹੁਤ ਸਿਰਾ ਮੌਸਮ ਹੈ ਯਾਰ।
ਘੈਂਟ ਆ ਗੱਲਬਾਤ। ਤੇ ਰੁਕੇ ਆ, ਬਾਈ ਹੋਰੇ ਆ ਰਹੇ ਆ ਪਿੱਛੇ, ਫਿਰ ਗਾਂਹ ਵੱਧਦੇ ਆ ਹੁਣ। ਕਰ ਦੋ ਸਤਿ ਸ੍ਰੀ ਅਕਾਲ ਸਾਰੇ ਕਾਸੇ ਨੂੰ। ਬਹੁਤ ਵਧੀਆ ਟਰੈਕ ਰਿਹਾ, ਸਭ ਤੋਂ ਘੱਟ ਖਰਚੇ 'ਚ ਕੀਤਾ ਵੀ ਟਰੈਕ ਅਸੀਂ ਆਹ। ਸਾਡਾ ਮੰਨ ਲਓ ਚਾਰ ਜਣਿਆਂ ਦਾ ਮਸਾਂ ਹੀ 4000 ਵੀ ਰੁਪਿਆ ਨਹੀਂ ਲੱਗਿਆ, ਕਿਉਂਕਿ ਸਾਡੇ ਕੋਲ ਸਮਾਨ ਖਾਣ ਪੀਣ ਦਾ ਸਾਰਾ ਆਪਦਾ ਸੀ, ਵਿੱਚ ਮਾੜਾ ਮੋਟਾ ਇੱਥੋਂ ਵੀ ਲਿਆ ਸੀ, ਜਿਵੇਂ ਖੰਡ ਤੇ ਆਂਡੇ ਉਂਡੇ, ਦੁੱਧ, ਬਾਕੀ ਸਾਡਾ ਕੋਈ ਖਰਚਾ ਨਹੀਂ। ਚਲੋ ਫਿਰ ਦੇਖੋ ਕਦੇ ਮੌਕਾ ਮਿਲਦਾ ਟਰੈਕ ਟਰੂਕ ਦਾ, ਵੈਸੇ ਊਂ ਬਲੌਗ ਕੋਈ ਹੋਇਆ ਤਾਂ ਪਾ ਲਿਆ ਕਰਾਂਗੇ ਵੈਸੇ, ਕਿਉਂ ਵੀ ਕਾ ਬੜਾ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ। ਹਾਂ, ਤਗੜਾ ਟਰੈਕ ਕਰਨਾ ਇਹ ਤੋਂ ਬਾਅਦ।
ਇੱਕ ਵਾਰ ਯਾਰ ਮਿੱਤਰ ਦਾ ਉਹ ਆ ਵਿਆਹ ਆ।
ਹਾਂ ਹਾਂ।
ਉਸ ਤੋਂ ਬਾਅਦ ਕੱਢਦੇ ਆ ਦਸੰਬਰ ਜਾਂ ਜਨਵਰੀ।
ਬਹੁਤ ਸਵਾਦ ਆਇਆ ਵੀ, ਤੁਸੀਂ ਵੀ ਟਾਈਮ ਕੱਢ ਕੇ ਜ਼ਰੂਰ ਕਰਿਓ ਤੇ ਸਮਾਨ ਘੱਟ ਤੋਂ ਘੱਟ ਲੈ ਕੇ ਜਾਇਓ।
ਯੈਸ।